ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਅਤੇ ਨਾਮ ਵਾਹਿਗੁਰੂ ਉਹ ਜਿਹੜਾ ਦਰਦ ਹੈ ਜਦੋਂ ਕਿ ਬੇਅਸਤੀ ਹੁੰਦੀ ਹੈ ਸਾਨੂੰ ਤੀੜ ਹੁੰਦੀ ਹੈ ਸਾਡਾ ਤਿੰਨ ਦੁੱਖਦਾ ਸੁਣਦੇ ਵਾਰ ਤੇ ਉੱਥੇ ਇਕੱਠੇ ਹੋ ਗਏ ਆ ਲੋਕ ਇਸ ਤੋਂ ਬਾਅਦ ਜਿਹੜੇ ਕੋਟਾਂ ਨੇ ਆਪਾਂ ਸਨਾਤਨ ਦੇ ਵੀ ਅੱਜ ਚੱਲਣਗੇ ਤੇ ਸੁਰੂ ਕੱਲ੍ਹ ਕੀ ਤੋਂ ਪੰਜ-ਛੇ ਦਿਨ ਕਰਦੇ ਵੀ ਚੱਲਣਗੇ। ਸੋਨੇ ਹਾਲ। ਸੋਨੇ ਹਾਲ। ਚਾਹ ਕਰਾਏ ਵੀਰ ਬਣੇਗੇ। ਚੈ ਇਸ਼ਰੀਆ। ਕੋਈ ਜਿਹੜੀ ਇੱਕ ਪਿਛਲੇ ਸਮਾਨਾਂ ਦੇ ਵਿੱਚ ਇੱਕ ਮਤਲਬ ਧਰਨਾ ਚੱਲ ਰਿਹਾ ਵਾ ਇੱਕ ਭਾਈ ਗੁਰਜੀਤ ਸਿੰਘ ਜੀ ਅੱਜ 510 ਦਿਨ ਹੋ ਗਏ ਨੇ ਧਰਨੇ ਤੇ ਟਾਵਰ ਤੇ ਚੜੇ ਦੇ ਨੇ ਸਿਰਫ ਇੱਕ ਮੰਗ ਕੀ ਕਰ ਰਹੇ ਨੇ ਸਿਰਫ ਇੱਕ ਸ਼ਰਮ ਧਰਵ ਕਾਨੂੰਨ ਦੇ ਜਿੰਨੇ ਵੀ ਗ੍ਰੰਥ ਨੇ ਉਹਨਾਂ ਨੂੰ ਉਹਨਾਂ ਦੀ ભેਦਭੀ ਹੁੰਦੀ ਆ ਤੇ ਉਹਦੇ ਵਾਸਤੇ ਸਖਤ ਕਾਨੂੰਨ ਦੀ ਮੰਗ ਕਰ ਰਹੇ ਨੇ ਮੈਂ ਤੇ ਇਹੋ ਚਾਹਾਂਗਾ ਵੀ ਸਰਕਾਰ ਨੂੰ ਚਾਹੀਦਾ ਹੈ ਜਲਦੀ ਤੋਂ ਜਲਦੀ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਏ ਕਿਉਂਕਿ ਸਰਕਾਰ ਦਾ ਇਹਦੇ ਤੇ ਕੋਈ ਬਜਟ ਨਹੀਂ ਲੱਗਣਾ ਜਿਸ ਤਰ੍ਹਾਂ ਕਿ ਕੋਈ ਔਰ ਕੋਈ ਕਾਨੂੰਨ ਬਣਾਉਣਾ ਹੋਵੇ ਤਾਂ ਕਹਿਣਾ 500 ਦਾ ਕਰੋੜ ਦਾ ਬਜਟ ਜਾਂ 600 ਕਰੋੜ ਦਾ ਇਹਦੇ ਕੋਈ ਬਜਟ ਨਹੀਂ ਲੱਗਣਾ ਸਿਰਫ ਇੱਕ ਕਾਨੂੰਨ ਬਣਾਉਣਾ ਵਾ ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਕਾਨੂੰਨ ਜਿਹੜਾ ਵਾ ਇਹ ਪਾਸ ਕਰਨਾ ਚਾਹੀਦਾ ਵਾ ਦੇਖੋ ਜੀ ਸਰਬ ਧਰਮ ਵਿਅਦਬੀ ਰੋਕੂ ਕਾਨੂੰਨ ਮੋਰਚਾ ਜੋ ਸਮਾਣੇ ਲੱਗਿਆ ਹੋਇਆ ਹੈ ਭਾਈ ਗੁਰਜੀਤ ਸਿੰਘ ਖਾਲਸਾ ਜੋ ਉਹਨਾਂ ਨੂੰ 509 ਦਿਨ ਹੋ ਗਏ ਨੇ ਸਮਾਣੇ ਉਸ 400 ਫੁੱਟ ੱਚੇ ਟਾਵਰ ਤੇ ਬੈਠੇ ਨੇ ਇੱਕੋ ਹੀ ਮੰਗ ਹੈ ਕਿ ਜੋ ਦੁਸ਼ਟ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਕ੍ਰਿਮਾਦ ਭਗਵਤ ਗੀਤਾ ਪਿਥਰ ਬਾਈਬਲ ਪਿਥਰ ਕੁਰਾਨ ਇਹਨਾਂ ਪਿਥਰ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਕਰਦੇ ਨੇ ਉਹਨਾਂ ਦੇ ਵਾਸਤੇ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੋ ਜਾਏ ਸੋ ਇਹਦੇ ਵਾਸਤੇ ਅਸੀਂ ਗਰਦਾਸਪੁਰ ਆਏ ਸੀਗੇ ਸਾਡੀ ਪਲਾਨਿੰਗ ਤਾਂ 22 ਤਰੀਕ ਦੀ ਪਹਿਲਾਂ ਹੀ ਬਣੀ ਹੋਈ ਸੀ ਆ ਜਿਹੜੇ ਝੰਡੇ ਤੁਸੀਂ ਦੇਖ ਰਹੇ 22 ਤਰੀਕ ਦੇ ਵਾਸਤੇ ਤਿਆਰ ਹੋਏ ਸੀਗੇ 22 ਤਰੀਕ ਨੂੰ ਸਮਾਣੇ ਵੱਡਾ ਇਕੱਠ ਹੋਣਾ ਹੈ 24 ਤਰੀਕ ਤੱਕ ਜੇ ਸਰਕਾਰ ਨਾ ਮੰਨੀ ਤਾਂ ਫਿਰ ਸਾਨੂੰ ਮਜਬੂਰਨ ਕੋ ਹਾਈਵੇ ਜਾਮ ਕਰਨਾ ਪੈਣਾ ਪਰ ਉਸ ਤੋਂ ਪਹਿਲਾਂ ਜਦੋਂ ਅਸੀਂ ਗਰਦਾਸਪੁਰ ਆਏ ਤੇ ਇੱਥੋਂ ਦੀਆਂ ਸੰਗਤਾਂ ਨੇ ਇੱਥੋਂ ਦੇ ਸਾਡੇ ਵੀਰਾਂ ਨੇ ਸਾਡੇ ਵਾਲੇ ਤੋਂ ਵਾਲੇ ਖੜੇ ਨੇ ਵੀਰ ਇਹਨਾਂ ਨੇ ਸਾਨੂੰ ਕਿਹਾ ਕਿ ਕੋਈ ਐਕਟੀਵਿਟੀ ਆਪਾਂ ਇੱਥੇ ਵੀ ਕਰੀਏ ਸਰਕਾਰ ਨੂੰ ਜਗਾਉਣ ਦੇ ਵਾਸਤੇ ਸੋ ਇੱਕ ਸਰਬ ਧਰਮ ਬੇਅਦਬੀ ਰੋਕੂ ਮੋਟਰਸਾਈਕਲ ਮਾਰਚ ਜਿਹੜਾ ਉਹਦਾ ਆਯੋਜਨ ਕੀਤਾ ਗਿਆ ਬਹੁਤ ਹੀ ਥੋੜੇ ਸਮੇਂ 'ਚ ਮੈਨੂੰ ਲੱਗਦਾ 2 ਦਿਨਾਂ ਦੇ ਵਿੱਚ ਆ ਜਿਹੜੇ ਸਾਰੇ ਤੁਸੀਂ ਵੀਰ ਦੇਖਦੇ ਪਏ ਹੋ ਪਿੱਛੇ ਖੜੇ ਇਹ ਸਾਰੇ 2 ਦਿਨਾਂ ਦੇ ਵਿੱਚ ਅਸੀਂ ਇਕੱਠੇ ਹੋਏ ਆ ਸਰਕਾਰ ਨੂੰ ਇੱਕ ਸੁਨੇਹਾ ਦੇਣ ਦੇ ਵਾਸਤੇ ਇਕੱਠੇ ਹੋਏ ਆ ਕਿ ਅਸੀਂ ਬੇਅਦਬੀਆਂ ਨਹੀਂ ਚੱਲ ਸਕਦੇ ਬਹੁਤ ਹੋ ਗਿਆ ਹੁਣ ਤਾਂ ਬਹੁਤਾ ਵੀ ਬਹੁਤ ਹੋ ਚੁੱਕਾ ਐਨੀਆਂ ਬੇਅਦਬੀਆਂ ਪੰਜਾਬ ਦੀ ਧਰਤੀ ਤੇ ਹੋ ਰਹੀਆਂ ਨੇ ਕਿ ਅਸੀਂ ਇਹ ਦਰਦ ਨਹੀਂ ਚੱਲ ਸਕਦੇ ਜਿਹੜਾ ਕਾਨੂੰਨ ਤੁਸੀਂ ਲਾਗੂ ਕਰਨਾ ਸੀਗਾ 15 ਜੁਲਾਈ ਨੂੰ ਹੁਣ 7 ਮਹੀਨੇ ਵੀ ਲੰਘ ਗਏ ਨੇ ਉਹਨੂੰ ਤੁਰੰਤ ਲਾਗੂ ਕਰੋ ਤੇ ਸਾਡੇ ਜ਼ਖਮਾਂ ਤੇ ਮਲਮ ਲਾਓ ਇਸ ਵਾਸਤੇ ਸਾਰੇ ਵੀਰ ਅਸੀਂ ਇਕੱਠੇ ਹੋਏ ਆਂ ਕਿ ਸਰਕਾਰ ਉਹ ਕਾਨੂੰਨ ਤੁਰੰਤ ਲਾਗੂ ਕਰ ਦੇ ਸਰਕਾਰ ਜਾਂ ਬਾਕੀ ਸਿਆਸੀ ਪਾਰਟੀਆਂ ਸਿਆਸਤ ਕਰ ਰਹੀਆਂ ਬੇਅਦਬੀਆਂ ਇਹ ਸਿਆਸਤ ਤਾਂ ਹੋ ਹੀ ਰਹੀ ਹੈ ਜੀ ਇਹਨਾਂ ਦੇ ਵਾਸਤੇ ਤਾਂ ਇੱਕ ਮੁੱਦਾ ਹੈ ਨਾ ਦਿਲ ਦਾ ਤੁਹਾਡਾ ਸਾਡਾ ਦੁੱਖ ਦਾ ਸਾਡਾ ਆ ਜਿਹੜੇ ਆਪਾਂ ਇਕੱਠੇ ਹੋਏ ਸਾਡਾ ਦਿਲ ਦੁਖਦਾ ਭਾਈ ਗੁਰਜੀਤ ਸਿੰਘ ਨੂੰ 509 ਦਿਨ ਹੋ ਗਏ ਉਹਨਾਂ ਨੂੰ ਬੈੱਡ 'ਤੇ ਉਹਨਾਂ ਦੀ ਕੀ ਪੋਜੀਸ਼ਨ ਹੈ ਅਸਲ ਵਿੱਚ ਉਹਨਾਂ ਦੀ ਪੋਜੀਸ਼ਨ ਦਾ ਕੁੱਬ ਪੈ ਗਿਆ ਜੀ ਸ਼ਰੀਰ ਤੋਂ ਜਿਹੜਾ ਮੈਨੂੰ ਲੱਗਦਾ ਕਦੀ ਵੀ ਸਿੱਧਾ ਨਹੀਂ ਹੋਏਗਾ ਲੂਜ਼ ਮੋਸ਼ਨਾਂ ਖੂਨ ਲੂਜ਼ ਮੋਸ਼ਨ ਨਹੀਂ ਆਉਂਦੀ ਖੂਨ ਚੋਂਦਾ ਹੈ ਟਾਈਫਾਇਡ ਹੋ ਗਿਆ ਨਮੂਨੀਆਂ ਹੋ ਗਿਆ ਬੀਪੀ 슈ਗਰ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਉਹ ਜਿਹੜੀ ਆ ਉਹਨਾਂ ਨੂੰ ਲੱਗੀ ਹੋਈ ਆ ਸੋ ਉਹਨਾਂ ਦਾ ਉਹ ਦਰਦ ਜਿਹੜਾ ਉਹ ਲਫ਼ਜ਼ਾਂ ਚ ਬਿਆਨ ਕਰਨਾ ਔਖਾ ਹੈ ਹੁਣ ਅਗਲਾ ਸਟੈਪ ਕੀ ਆ ਇਸ ਤੋਂ ਬਾਅਦ ਅਗਲਾ ਸਟੈਪ ਤਾਂ ਇਹ ਆ ਵੀ ਹੁਣ ਆਪਾਂ ਸਾਰੇ ਵੀਰ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਵਾਸਤੇ ਡੀਸੀ ਗੁਰਦਾਸਪੁਰ ਜੀ ਨੂੰ ਆਪਾਂ ਮੈਮੋਰੰਡਮ ਦਵਾਂਗੇ ਹੁਣ ਇਥੋਂ ਚੱਲ ਕੇ ਅਸੀਂ ਸ਼ਹਿਰ ਦੇ ਵੱਖ-ਵੱਖ ਮੁਜ਼ਾਰਾ ਤੋਂ ਹੁੰਦੇ ਹੋਏ ਮਾਈਕਾ ਤਾਲ ਮੰਦਰ ਉੱਥੇ ਸਟੇਜ ਹੋਏਗੀ ਉਸ ਤੋਂ ਬਾਅਦ ਗੁਰਦੁਆਰਾ ਸਿੰਘ ਸਭਾ ਲੰਗਰ ਸ਼ਾਕੇ ਤੇ ਡੀਸੀ ਆਫਿਸ ਦੇ ਵਿੱਚ ਅਸੀਂ ਮੈਮੋਰੰਡਮ ਦੇਣਾ ਤੇ ਜਿਹੜੇ 22 ਦੇ ਪ੍ਰੋਗਰਾਮ ਦੀ ਗੱਲ ਕਰਦੇ 22 ਨੂੰ ਵਟਾ ਇਕੱਠ ਜੋ ਹੈ ਉਹ ਸਮਾਣੇ ਮੋਰਚੇ ਤੇ ਹੋਣਾ ਹੈ ਉੱਥੇ ਟਰੈਕਟਰ ਟਰਾਲੀਆਂ ਸਮੇਤ ਇਕੱਠ ਹੋ ਕਰਕੇ ਦੋ ਦਿਨ ਉੱਥੇ ਵਿਵਾਨ ਚੱਲਣਗੇ ਜੇ ਸਰਕਾਰ ਨਹੀਂ ਮੰਨਦੀ ਤਾਂ ਫਿਰ 24 ਤੋਂ ਅਸੀਂ ਵੱਡਾ ਐਕਸ਼ਨ ਜਿਹੜਾ ਉਸ ਲੈਂਨ ਦੀ ਮਜਬੂਰ ਹੋਵਾਂਗੇ ਅਸੀਂ ਤਾਂ ਇਹੀ ਚਾਹੁੰਦੇ ਆ ਕਿ ਸਰਕਾਰ ਮੰਨ ਚੁੱਕੀ ਹੈ ਕਾਨੂੰਨ ਦੇ ਵਾਸਤੇ ਉਹ ਕਾਨੂੰਨ ਡਿਸਕਸ ਹੋ ਚੁੱਕਾ ਹੈ ਹਾਊਸ ਦੇ ਵਿੱਚ ਹੁਣ ਉਹਨੂੰ ਲਾਗੂ ਕਰ ਦਿੱਤਾ ਜਾਏ ਸਾਡੀ ਤਾਂ ਇਹੀ ਬੇਨਤੀ ਹੈ ਅੱਜ ਦਾ ਜੋ ਇਕੱਠ ਹੈ ਭਾਈ ਗੁਰਜੀਤ ਸਿੰਘ तो समाना के अंदर बैठे हुए पांच सौ इकसठ दिन से ये कोई एक व्यक्ति विशेष के लिए एक व्यक्ति धर्म के लिए नहीं है देखो भाई हमारे अनेक धर्म है सब धर्मों को चलाने वाले ग्रंथ हैं अब यदि उन्हीं ग्रंथों की बेयदी होगी तो ग्रंथ मतलब हमारे प्राण है हमारे भगवान है हमारे ईश्वर है तो सरकार से निवेदन है कि आप कृपा करके ग्रंथों की जो बेयदी करते हैं मैं तो यही चाहूंगा कि उसे सीधे ऑन स्टॉप फांसी दे दी जाए यदि एक व्यक्ति के साथ जैसे अन्य कंट्रियों में ऐसा होता है कोई गलत करता है उसको सीधे खड़े चौराहे पर उसके साथ वही सलूक होता है जो ग्रंथों के साथ करता है या अन्य किसी कोई कर ऐसा गलत कर्म करता है उसके तत्काल उसके साथ वही हालात किए जाते हैं तो मेरा सरकार से निवेदन है कि आप अपनी राजनीति किसी और जगह पर चमका लीजिए कृपा करिए आप ग्रंथों को लेकर के राजनीतिक मत चमकाइए 2016-17 में जो बेहदी हुई गुरु साहब की उसके पश्चात आपने कहा हम नियम बनाएंगे कानून बनाएंगे परंतु नियम कानून का क्या हुआ दोबारा चुनाव आया तिवारा चुनाव आया फिर चुनाव आ गया और सत्ताईस के चुनाव में फिर से पुनः मुद्दा उठेगा हमारी सरकार बनाओ हम ये काम कर देंगे तो भाई क्या अभी तक सो रहे थे आप जो विधायक हैं जो नहीं है उनका धर्म क्या बनता है जो सरकार में है जो नहीं है उनका धर्म क्या बनता है यदि आप अपने धर्म को ही छोड़ दोगे आप अपने ग्रंथों का सम्मान नहीं करोगे तो आपको जीने का कोई अधिकार नहीं है सरकारें अपने फायदे के लिए जो कानून नहीं चाहिए वो कानून बना करके सरकार पास करा देती है वो समाज में लेकर के दो फाड़ करा देती है और सरकार से निवेदन है ਇਕ ਕਾਨੂੰਨ ਉਹ ਬਣਾਇਏ ਜੋ ਸਮਾਜ ਨੂੰ ਜੋੜਨੇ ਵਾਲੇ ਹੋਣ ਤੋੜਨੇ ਵਾਲੇ ਨਾ ਹੋਣ ਧਰਮਿਕ ਮਰਿਆਦਾ ਦਾ ਪਾਲਨ ਕਰੇ ਨਮਸਕਾਰ